ਆਕਾਸ਼। ਜੋ ਜਾਣੇ ਆਸਣ ਕਾ ਜਾਪ, ਉਸਕੇ ਲੱਗੇ ਮੁਖ ਡਿਠੇ ਪਾਪ। ਜੋ ਨਾ ਜਾਣੇ ਆਸਣ ਕਾ ਜਾਪ, ਕਹੇ ਨਾਨਕ ਹਮ ਦਾਸੋਂ ਕੇ ਦਾਸ। ਮੁਖ ਦੇਖਿਆ ਹੋ ਜੂ ਪਾਪ ਕਾ ਨਾਸ਼। ਬੀ ਤੂੰ, ਲੋ ਤੂੰ, ਜਲ ਤੂੰ, ਥਲ ਤੂੰ, ਰਾਹੀ ਤੂੰ, ਬਾਗੀ ਵੀ ਤੂੰ। ਇੱਕੋ ਸਾਈਂ ਸਹੰਸੀ ਤਾਈਂ, ਇੱਕੋ ਸਾਈਂ ਸਹੰਸੀ ਨਾਈ। ਨੀਤਰ ਜਾ ਖੁਦਾ ਖੁਦਾ ਕੀ ਹੱਥੋਂ ਲੈ ਕੇ ਪੱਥੋਂ ਲਤਾ ਸਭਨਾ ਜੀਆਂ ਕਾ ਖਸਮ ਖੁਦਾ। ਪਰਦੇ ਬਾਤਾਂ ਕੀਤੀਆਂ ਘਰੋਂ ਜਾਏ ਬਰਾਤ, ਖੁਦਾ ਨੂਰ ਕਾ ਤਾਰਾ। ਮੁਹੰਮਦ ਸਾਹਿਬ ਜੀ ਕੇ ਮਸਤਕ ਕੇ ਮੁਹੰਮਦ ਦੇ ਬਰਕਤ ਸੇ 14 ਤਬ ਅਰਸ਼ ਪੁਰਸ਼ ਪੌਣ ਪਾਣੀ ਜਲੇ ਥਲੇ ਲੇਖ ਭੇਖ ਦੀ ਕਮਾਈ ਕਾ ਸਦਕਾ। ਖੜਕੇ ਚਿਮਟਾ ਖੜਕੇ ਸਾਜ਼, ਚਿੰਨਾ ਭੂਤਾਂ ਬੇਮੁਖਾ ਢਾਸਟ ਗਲਾ ਢਾਸਟ ਕੋਟ। ਦੇਖਾਂ ਗੁਰੂ ਜੀ ਤੁਹਾਡੇ ਆਸਣ ਦੀ ਰੱਖ, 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 ਆਸੇ ਰੱਖ, ਪਾਸੇ ਰੱਖ, ਖੱਬੇ ਰੱਖ, ਸੱਜੇ ਰੱਖ, ਮਾਲ ਜਨਤ ਰੱਖ, ਨਗਰ ਖੇਤ ਰੱਖ, ਜੇਬਾਂ ਖੁੱਲੇ ਨੂੰ ਮਦਦ ਦੇਵੋ ਯਾ ਮੁਹੰਮਦ ਯਾ ਰਸੂਲ। ਯਾ ਕੋ ਲੱਗੇ ਇੱਕ ਮੁਗਲ ਰਾਸ, ਇੱਕ ਓੰਕਾਰ ਕੋ ਵਰਨੀ, ਯਾ ਕੋ ਲੱਗੇ ਦੋ ਮੁਗਲ ਰਾਸ, ਦੁਆਪਰ ਜੀ ਕੋ ਵਰਨੀ, ਯਾ ਕੋ ਲੱਗੇ ਤੀਜਾ ਪਾਂਡਵਾਂ ਕੋ ਵਰਨੀ, ਯਾ ਕੋ ਲੱਗੇ ਕੋ ਵਰਨੀ, ਯਾ ਕੋ ਲੱਗੇ ਨੌ ਮੁਗਲ ਰਾਸ ਨੌਹਾਂ ਨਾਥਾਂ ਕੋ ਵਰਨੀ, ਯਾ ਕੋ ਲੱਗੇ 10 ਮੁਗਲ ਰਾਸ ਦਸ਼ਮੇਸ਼ ਪਿਤਾ ਜੀ ਕੋ ਵਰਨੀ, ਯਾ ਕੋ ਲੱਗੇ 11 ਮੁਗਲ ਰਾਸ 11 ਕਾਰਤੀਆਂ ਕੋ ਵਰਨੀ, ਯਾ ਕੋ ਲੱਗੇ 12 ਮੁਗਲ ਰਾਸ।